ਸਾਡੇ ਭਰਾ ਜੋਧਪੁਰ ਤੋਂ, ਰਾਜਸਥਾਨ ਤੋਂ ਇੱਥੇ ਸੇਵਾ ਕਰਨ ਆਏ ਆ ਹੜ੍ਹ ਪੀੜਤ ਇਲਾਕੇ ਦੇ ਵਿੱਚ। ਸਾਡੇ ਪੱਟੀ ਹਲਕੇ ਦੇ ਲਗਭਗ ਅਠਾਰਾਂ ਵੀਹ ਪਿੰਡ ਆ ਜਿੱਥੇ ਪਾਣੀ ਦੇ ਨਾਲ ਬੜਾ ਨੁਕਸਾਨ ਹੋਇਆ, ਤੇ ਜਿਹੜੀ ਹਿੰਦੂ, ਸਿੱਖ, ਮੁਸਲਿਮ, ਈਸਾਈ ਆਪਸ ਦੇ ਵਿੱਚ ਸਾਰੇ ਭਰਾ ਭਰਾ ਨੇ। ਜਿਹੜੀ ਪੁਰਾਣੀ ਸਾਡੀ ਸਾਂਝ ਆ, ਉਹਨੂੰ ਜਿਹੜੀ ਇਹ ਕੋਈ ਮੁਸੀਬਤ ਆਉਂਦੀ ਆ, ਮੁਸ਼ਕਲ ਆਉਂਦੀ ਆ ਜਾਂ ਜਦੋਂ ਇਹੋ ਜਿਹੀ ਕੋਈ ਆਪਦਾ ਆਉਂਦੀ ਆ, ਉਦੋਂ ਸਾਡੇ ਭਰਾ ਇਹ ਸੱਚ ਕਰ ਵਿਖਾਉਂਦੇ ਆ। ਹੁਣ ਮੁਸਲਮ ਭਰਾ ਸਾਡੇ ਜਿੰਨੇ ਵੀ ਆ, ਭਾਵੇਂ ਕੋਈ ਯੂਪੀ 'ਚ ਆ, ਐਮਪੀ 'ਚ ਆ ਜਾਂ ਰਾਜਸਥਾਨ 'ਚ ਆ, ਹਰਿਆਣੇ 'ਚ ਆ, ਉਹ ਸਾਰੇ ਹੀ ਪੰਜਾਬ ਵੱਲ ਨੂੰ ਜੋ ਇਹਨਾਂ ਤੋਂ ਪੁੱਜਿਆ ਸਰਿਆ, ਜਿੰਨਾ ਇਹਨਾਂ ਦਾ ਵਿੱਤ ਹੀ, ਵਿੱਤ ਨਾਲੋਂ ਵੱਧ ਇਹਨਾਂ ਇੱਥੇ ਆ ਕੇ ਸੇਵਾ ਕੀਤੀ ਆ। ਅੱਜ ਇਹ ਸਾਡੇ ਭਰਾ ਚਿਸ਼ਤੀ ਸਾਹਿਬ ਆਏ ਆ ਇੱਥੇ। ਇਹਨਾਂ ਨੇ ਆਪਦੀ ਟੀਮ ਦੇ ਨਾਲ ਆ, ਸਾਰੀ ਟੀਮ ਬੈਠੀ ਆ ਇਹਨਾਂ ਦੇ ਨਾਲ, ਪ੍ਰਿੰਸੀਪਲ ਸਾਹਿਬ ਬੈਠੇ ਆ, ਤੇ ਸਾਰੇ ਹੀ ਇਹ ਆਪਦੇ ਇਲਾਕੇ ਦੇ ਵਿੱਚ ਮੰਨੇ ਪ੍ਰਮੰਨੇ ਲੋਕ ਨੇ। ਇਹਨਾਂ ਨੇ ਇੱਥੇ ਪਾਉਣ ਵਾਲੇ ਕੱਪੜਿਆਂ ਦੀ, ਨਵਿਆਂ ਦੀ ਲਿਆ ਕੇ ਸੇਵਾ ਕੀਤੀ ਆ, ਨਾਲ ਖਾਣ ਪੀਣ ਦਾ ਸਮਾਨ, ਰਸੋਈ ਦਾ, ਕਰਿਆਨੇ ਦਾ ਸਮਾਨ ਉਹ ਲਿਆ ਕੇ ਇੱਥੇ ਸੇਵਾ ਕੀਤੀ ਆ। ਦਵਾਈਆਂ ਵੀ ਨਾਲ ਇਹਨਾਂ ਦਿੱਤੀਆਂ, ਦਵਾਈਆਂ ਦਾ ਵੀ ਕੈਂਪ ਲਾਇਆ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਜਿਹੜਾ ਵੀ ਇਨਸਾਨ ਇਨਸਾਨੀਅਤ ਵਾਸਤੇ ਕੁਝ ਕਰਦਾ ਆ ਤੇ ਮਨ ਕਰਦਾ ਵੀ ਉਹਦਾ ਨਾਂ ਜ਼ਰੂਰ ਲਈਏ, ਉਹਦਾ ਜ਼ਿਕਰ ਜ਼ਰੂਰ ਕਰੀਏ। ਜਦੋਂ ਕੋਈ ਬੰਦਾ ਚੰਗਾ ਕੰਮ ਕਰਦਾ ਆ ਤੇ ਫਿਰ ਜਦੋਂ ਉਹਦਾ ਜ਼ਿਕਰ ਕਰੀਦਾ, ਜਿਹੜੇ ਚੰਗੇ ਇਨਸਾਨ ਹੁੰਦੇ ਆ ਉਹ ਫਿਰ ਕੁਝ ਨਾ ਕੁਝ ਕਰਨ ਲਈ ਉਹ ਵੀ ਅੱਗੇ ਆਉਂਦੇ ਆ। ਬਾਕੀ ਜਿਵੇਂ ਇਹਨਾਂ ਭਰਾਵਾਂ ਨੇ ਆ ਕੇ ਸਿੱਧੇ ਤੌਰ ਤੇ ਲੋਕਾਂ ਦੇ ਵਿੱਚ ਮਿਲ ਕੇ ਸਾਰੇ ਜਿਹੜੇ ਲੋਕ ਅਫੈਕਟਡ ਸਨ ਉਹਨਾਂ ਦੀ ਸੇਵਾ ਕੀਤੀ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰ, ਕਿਉਂਕਿ ਹੁਣ ਗਾਂਹ ਕਣਕਾਂ ਦੀ ਬਿਆਈ ਹੋਣੀ ਆ, ਲੋਕਾਂ ਨੇ ਡੀਜ਼ਲ, ਕਣਕ ਦਾ ਬੀਜ, ਨਾਲ ਡੀਏਪੀ ਖਾਦ ਦੇਣੀ ਆ, ਤੇ ਮੈਂ ਇਹੋ ਬੇਨਤੀ ਕਰੂੰਗਾ ਵੀ ਜਿਹੜੇ ਲੋਕ ਅਫੈਕਟਡ ਹੋਏ ਆ, ਜਿਹੜੇ ਲੋਕ ਯੋਗ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ, ਉਹਨਾਂ ਤੱਕ ਖੁਦ ਸਿੱਧੀ ਪਹੁੰਚ ਕਰਕੇ ਇਹ ਚੀਜ਼ਾਂ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਸਿੱਧੀਆਂ ਪਹੁੰਚਾਇਓ। ਇਹ ਨਾ ਹੋਵੇ ਵੀ ਤੁਸੀਂ ਕਿਸੇ ਬੰਦੇ ਨੂੰ ਆਖੋ ਵੀ ਆਹ ਲੈ ਮੇਰੀ ਸੇਵਾ ਤੇ ਤੂੰ ਜਾ ਕੇ ਕਰ ਦੇ। ਉਹ ਸੇਵਾ ਜਿਹੜੀ ਆ ਨਾ, ਉਹ ਸੇਵਾ ਰਾਹ 'ਚ ਹੀ ਰਹਿ ਜਾਂਦੀ ਜੇ, ਉਹ ਗਾਂਹ ਨਹੀਂ ਜੇ ਪਹੁੰਚਦੀ। ਤੇ ਮੈਂ ਇਹੋ ਹੀ ਬੇਨਤੀ ਕਰੂੰਗਾ ਵੀ ਜਿਵੇਂ ਇਹ ਭਰਾ ਆ ਕੇ ਆਪ ਖੁਦ ਸੇਵਾ ਕਰਦੇ ਪਏ, ਲੋਕਾਂ ਦੇ ਵਿੱਚ ਵਿਚਰਦੇ ਪਏ ਆ, ਲੋਕਾਂ ਨੂੰ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਚੀਜ਼ਾਂ ਦਿੰਦੇ ਪਏ ਆ, ਉਸੇ ਤਰ੍ਹਾਂ ਹੀ ਗਾਂਹ ਜਦੋਂ ਕਣਕ ਦੀ ਬਿਆਈ ਹੋਣੀ ਆ, ਆਪ ਖੁਦ ਆ ਕੇ ਜਿਹੜੇ ਦਾਨ ਕਰਨ ਵਾਲੇ ਚੰਗੇ ਲੋਕ ਨੇ ਉਹ ਆਪ ਆ ਕੇ ਜਿਹੜੇ ਕਿਸਾਨ ਜਿਨ੍ਹਾਂ ਦੀਆਂ ਕਣਕਾਂ ਬੀਜਣੀਆਂ, ਪੈਲੀਆਂ ਪੱਧਰ ਹੋਣੀਆਂ ਜਾਂ ਜ਼ਮੀਨਾਂ ਦੇ ਵਿੱਚੋਂ ਭਲ ਪੈ ਗਈ ਆ, ਉਹ ਚੁੱਕ ਕੇ ਪਾਸੇ ਕਰਨੀ ਆ, ਤੇ ਉਹਨਾਂ ਨਾਲ ਸਿੱਧਾ ਰਾਬਤਾ ਕਰਕੇ ਉਹਨਾਂ ਪਰਿਵਾਰਾਂ ਦੀ ਖੁਦ ਸਿੱਧੀ ਮਦਦ ਕਰਿਓ। ਧੰਨਵਾਦ।
ਬੋਲੇ ਸੋ ਨਿਹਾਲ।
ਹਾਂਜੀ ਸਰ।
ਮੈਂ Pir Abdul Wahab Chishti, President of Al Abbas Education Society, Jodhpur.
ये मेरा सौभाग्य है कि मैं यहाँ आया, खुशकिस्मती है। हालांकि मन में एक दुख भी है कि इतनी बड़ी आपदा यहाँ आई। रब से दुआ करता हूँ कि भाई ऐसी आपदा फिर नहीं आवे। ठीक है, हमसे जितना हो सका हमने किया या हम आए तो हम मंत्री लालजीत सिंह जी के भी बड़े आभारी हैं कि उन्होंने हमें टाइम दिया और यहाँ पधारे। और ये तमाम जितने भी संगत के साथी हैं और हमारे ये नाम बोल रहा हूँ मैं आपका, दलजीत सिंह जी मैं अमीर फाउंडेशन से हैं, उन्होंने बड़ा हमारा सहयोग किया और सबसे ज़्यादा सहयोग इन्होंने किया। ये जो हमारे ड्राइवर हैं गाड़ी के, इन्होंने हर तरीके से जो है ये आने में हमारा बहुत अच्छा सहयोग किया और बहुत अच्छे बंदे हैं। मैं अल्लाह से दुआ करूँगा कि पंजाब पर रहम करे और आने वाले वक्त में ऐसी विपदा नहीं आए, ऐसी मुसीबत नहीं आए। और हम सब एक हैं तो हमें एकता की बात करनी है। तो खुसरो दरिया प्रेम का जाके उल्टी धार, जो उभरा सो डूब गया, जो डूबा सो हुआ पार। तो ये प्रेम का दरिया, इसकी धारा उल्टी है भाइयों, कि इसमें डूबना पड़ता है। जो निकलेगा उसका सर्वनाश हो जाएगा, सत्यानाश। लेकिन जो इसमें गोते लगाएगा वो भवसागर के पार हो जाएगा। लिहाजा हमारा ये प्रेम और भाईचारा हमारे देश में बना रहे, मेरी ये दुआ है। और इस घर में जो मैं आया हूँ तो इस घर में जो इन्होंने आप लोगों ने बहुत अच्छी सेवा की है, आप लोगों का बहुत अच्छा हमारे साथ सहयोग रहा है, इसके लिए मैं आपका बहुत आभारी हूँ और बहुत बहुत धन्यवाद आप लोगों का, बहुत बहुत शुक्रिया।
ਇਹ- ਇਹਦਾ ਨਾਂ ਕੀ ਰੱਖਿਆ?
Thank you, thank you.